ਇਹ 'ਚ ਤੇ ਸਾਡਾ ਕੁਛ ਕੋਈ ਮਸਲਾ ਵੀ ਨਹੀਂ ਬਣਦਾ।
ਐਕਸਪਾਇਰੀ ਥੋੜ੍ਹਾ ਹੈਗੀ ਭਾਈ।
ਕੰਪਨੀ ਕਿਉਂ ਲਿਖੇ?
ਦੋ ਮਿੰਟ ਯਾਰ, ਚੁੱਪ ਕਰੋ ਦੋਵੇਂ ਜਣੇ। ਉਹਦੇ ਤੇ ਡਿਸਪਲੇ ਦੇ ਉੱਤੇ ਜਦੋਂ ਲੱਗੀ ਹੋਏਗੀ ਤੇ ਉਹਨੂੰ ਕੀ ਕਹਿੰਦੇ ਤੁਸੀਂ?
ਸਰ, ਡਿਸਪਲੇ ਉਹ ਹੈ ਹੀ ਨਹੀਂ ਸਾਡੀ। ਉਹ ਵੇਖੋ ਸਰ, ਸਰ ਇੱਧਰ ਵੇਖੋ, ਫ੍ਰਿਜ ਫ੍ਰਿਜ ਦੇ ਪਿੱਛੇ ਹੀ ਸਮਾਨ ਲੱਗਾ।
ਇਹਨੂੰ ਕੀ ਕਹਿੰਦੇ? ਉਹ ਯਾਰ, ਇਹਨੂੰ ਕਿਤੇ ਲਿਖਿਆ ਨੋਟ ਫਾਰ ਸੇਲ? ਇੱਥੇ ਲਿਖਣਾ ਹੁੰਦਾ ਨੋਟ ਫਾਰ ਸੇਲ।
ਸਰ,
ਦੁਕਾਨਦਾਰ ਦੀ ਜ਼ਿੰਮੇਵਾਰੀ ਹੈ।
ਦੁਕਾਨਦਾਰ ਦੀ ਜ਼ਿੰਮੇਵਾਰੀ ਹੈ ਨਾ ਸਰ।
ਇਹਦਾ ਮਤਲਬ ਇੱਕ ਕਸਟਮਰ ਆਇਆ, ਉਹਨੂੰ ਤੁਸੀਂ ਫੜਾਈ ਜਾਓ Expire.
ਇਹ ਸਮਾਨ ਦਾ ਨੁਕਸਾਨ ਹੈਗਾ ਕਿਆ ਭਰਾ, ਤੂੰ ਕਰਨਾ ਇੱਕ ਚ ਆ ਕੇ ਸੈਂਪਲ ਚੈੱਕ ਕਰ ਲੈ, ਨਹੀਂ ਤੈਨੂੰ ਸੈੱਟ ਪੈਂਦਾ, ਨਹੀਂ ਤੈਨੂੰ ਸੈੱਟ ਪੈਂਦਾ ਭਾਈ ਤੁਸੀਂ ਚਲਾਨ ਕਰੋ, ਚਲਾਨ ਆਪਾਂ ਪੇ ਕਰਨ ਨੂੰ ਤਿਆਰ ਆ।
ਸਰ, ਪਰ ਪੀਸ ਸਾਰੀਆਂ ਖੋਲਣ ਦੇ, ਸਾਡੇ ਤਾਂ ਵਾਪਸੀ ਚੱਲ ਜਾਣਾ ਵਾ।
ਇੱਕ ਵੀ ਚੀਜ਼ ਤੋਂ ਨਹੀਂ ਕਿਹਾ ਕਿ ਚਲਾਨ ਆਪਾਂ ਨਹੀਂ ਪੇ ਕਰਨਾ, ਪਰ ਸਮਾਨ ਨਾ ਸੁੱਟੋ ਕਿਸੇ ਦਾ।
ਅੱਛਾ ਚਲੋ ਯਾਰ, ਆ ਫੜਿਓ
ਤੁਸੀਂ ਤਾਂ ਇਸ ਤਰ੍ਹਾਂ ਆ ਕੇ ਪੁੱਛਣ ਦੇ ਹੋ ਕਿ ਹਾਂ ਕਿ ਉਹ ਚੀਜ਼ਾਂ ਸਰ ਜਿਹਦੀ ਜਿਹੜੀ ਚੀਜ਼ ਦੀ ਵਾਪਸ।
ਯਾਰ, ਇਹ ਅਸੀਂ
ਸੁਣੋ ਮੇਰੀ ਗੱਲ ਸਰ, ਤੁਸੀਂ ਵੀਡੀਓ ਬਣਾਉਂਦੇ ਹੋ ਨਾ, ਵੀਡੀਓ ਬਣਾਓ, ਚੰਗੀ ਗੱਲ, ਅਪਲੋਡ ਵੀ ਕਰਿਓ,
ਹਾਂ, ਬਣਾ ਬਣਾਉਂਦੇ।
ਹਾਂ
ਅਪਲੋਡ ਵੀ ਕਰਿਓ, ਪਰ ਇੰਨੀ ਗੱਲ ਹੈ, ਜਿਹੜੀ ਚੀਜ਼ ਦੀ ਵਾਪਸੀ ਆ ਤੁਸੀਂ ਉਹ ਖੋਲ ਕੇ ਵੇਖਣ ਤੇ ਵਾਪਸੀ ਤੇ ਹੋਊਗੀ।
ਹਾਂ ਹਾਂ,
ਇਹ 'ਚ ਤੇ ਸਾਡਾ ਕੁਛ ਕੋਈ ਮਸਲਾ ਵੀ ਨਹੀਂ ਬਣਦਾ।
ਐਕਸਪਾਇਰੀ ਥੋੜ੍ਹਾ ਹੈਗੀ ਭਾਈ।
ਕੰਪਨੀ ਕਿਉਂ ਲਿਖੇ?
ਦੋ ਮਿੰਟ ਯਾਰ, ਚੁੱਪ ਕਰੋ ਦੋਵੇਂ ਜਣੇ।
ਸਰ, ਆਰਾਮ ਨਾਲ ਗੱਲ ਕਰ ਲਓ।
ਇੱਕ ਸੈਕਿੰਡ ਭਾਈ, ਹੌਲੀ ਬੋਲਣ ਦੇ ਆ।
ਸਰ, ਆਰਾਮ ਨਾਲ ਗੱਲ ਕਰ ਰਹੇ ਆ। ਸਰ, ਆਰਾਮ ਨਾਲ ਗੱਲ ਕਰਦੇ।
ਆਹ ਕੀ ਲਿਖਿਆ? ਉਹਨੂੰ ਸਮਝਾਇਆ
ਫਰਿੱਜ ਚ
ਇੱਕ ਚੁੱਪ ਕਰ ਇੱਕ ਯਾਰ, ਇੱਕ ਸੈਕਿੰਡ ਮੈਨੂੰ ਗੱਲ ਕਰ ਲੈਣ ਦੇ।
ਯਾਰ ਉਹਨੂੰ। ਆਹ ਕੀ ਲਿਖਿਆ? ਇਹਨੂੰ ਕੀ ਲਿਖਿਆ?
ਕੀਪੈਡ ਪਲੱਸ ਟੂ ਡਿਗਰੀ ਜਾਂ ਚਾਰ ਡਿਗਰੀ।
ਇਹ ਕਿੰਨੀ ਤੇ ਰੱਖੀ? ਠੀਕ ਹੈ, ਦੋ ਤੋਂ ਚਾਰ ਡਿਗਰੀ ਚ ਰੱਖਣਾ ਸੀ, ਇਸ ਕਰਕੇ this is your point, ਇਸ ਕਰਕੇ ਕਰ ਰਹੇ ਆਪਾਂ।
ਹਾਂਜੀ ਹਾਂਜੀ ਸਰ, ਸਾਡਾ ਫੋਲਟ ਤੇ ਆ, ਪਰ ਤੁਸੀਂ ਵੇਖੋ ਤਾਂ ਸਹੀ ਜਗ੍ਹਾ ਕਿੰਨੀ ਆ। ਤੁਸੀਂ ਤਾਂ ਇਸ ਤਰ੍ਹਾਂ ਆ ਕੇ ਪੁੱਛਣ ਦੇ ਹੋ ਕਿ ਹਾਂ ਕਿ ਉਹ ਚੀਜ਼ਾਂ ਸਰ ਜਿਹਦੀ ਜਿਹੜੀ ਚੀਜ਼ ਦੀ ਵਾਪਸ।
ਯਾਰ ਇਹ ਅਸੀਂ
ਸੁਣੋ ਮੇਰੀ ਗੱਲ ਸਰ, ਤੁਸੀਂ ਵੀਡੀਓ ਬਣਾਉਂਦੇ ਹੋ ਨਾ, ਵੀਡੀਓ ਬਣਾਓ, ਚੰਗੀ ਗੱਲ,
ਹਾਂ, ਬਣਾ
ਹਾਂ ਹਾਂ
ਅਪਲੋਡ ਵੀ ਕਰਿਓ, ਅਪਲੋਡ ਵੀ ਕਰਿਓ, ਪਰ ਇੰਨੀ ਗੱਲ ਹੈ, ਜਿਹੜੀ ਚੀਜ਼ ਦੀ ਵਾਪਸੀ ਆ ਤੁਸੀਂ ਉਹ ਖੋਲ ਕੇ ਵੇਖਣ ਤੇ ਵਾਪਸੀ ਤੇ ਹੋਊਗੀ, ਕਿਉਂਕਿ ਕੰਪਨੀ ਨੇ ਤਾਂ ਵਾਪਸ ਲੈ ਕੇ ਜਾਣੀ ਆ।
ਬਣਾਉਂਦੇ। ਹਾਂ ਹਾਂ, ਕੰਪਨੀ ਵੀ ਲਵੇ। ਹਾਂ, ਸਾਨੂੰ ਇਹ ਚੀਜ਼ ਚਾਹੀਦੀ ਆ।
ਹੁਣ ਰੀਅਲ ਦੀ ਆਂਦੀ ਹੈ, ਚੀਜ਼ਾਂ ਆਂਦੀਆਂ, ਉਹ ਵਾਪਸੀ ਲੈ ਕੇ ਹੁਣ ਕੰਪਨੀ ਨਹੀਂ ਆਏਗੀ ਸਰ, ਤਦ ਤੱਕ ਕਿਸ ਤਰ੍ਹਾਂ ਵਾਪਸ ਕਰਦੀ ਹੈ?
ਯਾਰ, ਤੁਸੀਂ ਐਕਸਪਾਇਰਡ ਥੋੜਾ ਕਾਊਂਟਰ ਤੇ ਲਗਾ ਸਕਦੇ ਭਾਜੀ ਉਹਦੇ ਉੱਤੇ।
ਉਹ ਤੇ ਭਾਜੀ, ਉਹ ਭਾਜੀ ਕਾਊਂਟਰ ਉਹਦੇ ਅੱਗੇ ਸਮਾਨ ਲੱਗਾ ਜੇ, ਉਹ ਵੇਚੀਦਾ।
ਇਹ ਤੇ ਸਮਾਨ ਅੱਛਾ ਉਹ ਵੇਚੀਦਾ, ਪਿਛਲਾ ਨਹੀਂ ਵੇਚਦੇ। ਪਿਛਲਾ ਪਿਛਲਾ ਕੁਝ ਵੀ ਨਹੀਂ ਵੇਚ ਰਹੇ ਉੱਪਰ ਤੱਕ, ਉੱਪਰਲਾ ਕੁ ਕੁਝ ਵੀ ਨਹੀਂ।
ਪਿਛਲਾ ਸਾਰਾ ਚੈੱਕ ਕਰ ਲਓ ਸਰ, ਉੱਤੇ ਜਿਹੜਾ ਉੱਤੇ ਉੱਤੇ ਲੱਗਾ, ਜਿਹੜਾ ਬਿਲਕੁਲ ਸਾਹਮਣੇ ਡਿਸਪਲੇ 'ਚ ਲੱਗਾ ਉਹ ਨਹੀਂ ਵੇਚਦੇ, ਜਿਹੜਾ ਥੱਲੇ ਲੱਗਾ ਉਹ ਵੇਚਦੇ ਹੈਗੇ ਆ ਇਸ ਤਰ੍ਹਾਂ।
ਹਾਂ,
ਹਾਂਜੀ
ਚੀਜ਼ ਹੈ ਭਾਜੀ, ਅਸੀਂ ਉਹਦੇ ਤੇ ਡਿਸਪਲੇ ਦੇ ਉੱਤੇ ਜਦੋਂ ਲੱਗੀ ਹੋਏਗੀ ਤੇ ਉਹਨੂੰ ਕੀ ਕਹਿੰਦੇ ਤੁਸੀਂ?
ਸਰ, ਡਿਸਪਲੇ ਉਹ ਹੈ ਹੀ ਨਹੀਂ ਸਾਡੀ। ਉਹ ਵੇਖੋ ਸਰ, ਸਰ ਇੱਧਰ ਵੇਖੋ, ਫ੍ਰਿਜ ਫ੍ਰਿਜ ਦੇ ਪਿੱਛੇ ਹੀ ਸਮਾਨ ਲੱਗਾ।
ਇਹਨੂੰ ਕੀ ਕਹਿੰਦੇ? ਉਹ ਯਾਰ, ਇਹਨੂੰ ਕਿਤੇ ਲਿਖਿਆ ਨੋਟ ਫਾਰ ਸੇਲ? ਇੱਥੇ ਲਿਖਣਾ ਹੁੰਦਾ ਨੋਟ ਫਾਰ ਸੇਲ।
ਸਰ, ਇੱਧਰ ਜਿਹੜੀ ਮਰਜ਼ੀ ਦੁਕਾਨ ਤੇ ਚੱਲ ਜਾਓ, ਕਿਤੇ ਵੀ ਤੁਹਾਨੂੰ ਲੱਭ ਜਾਏਗਾ ਨੋਟ ਫੋਰ ਸੇਲ।
ਤੇ ਭਾਜੀ ਸਾਰੇ ਸਾਰਿਆਂ ਦੇ ਸਾਰਿਆਂ ਦੇ ਜਾ ਰਹੇ, ਤੇਰੇ ਤੇ ਤਾਂ ਨਹੀਂ ਆਏ ਪਹਿਲਾਂ?
ਸਾਰਿਆਂ ਦੇ ਕਰਦੇ ਪਏ ਆ।
ਇਸ ਤੋਂ ਪਹਿਲਾਂ ਪਿੱਛੇ ਫਸਟ ਧਰਮਾ ਫਰੂਟ ਤੇ
ਇਸ ਤਰ੍ਹਾਂ ਤੇ ਇਸ ਤਰ੍ਹਾਂ ਸਰ ਤੁਸੀਂ ਪੂਰੇ ਅੰਮ੍ਰਿਤਸਰ ਦੀ ਕਿਤੋਂ ਤੇ ਕੀਤੀ ਤੇ ਹੈ ਨਹੀਂ ਕਿਤੇ ਸਰ।
ਤੇ ਇਸ ਤਰ੍ਹਾਂ ਹੀ ਕਰਦੇ ਅਸੀਂ, ਹੋਰ ਕਿਸ ਤਰ੍ਹਾਂ ਕਰਦੇ ਆ? ਨਹੀਂ ਤਾਂ
ਮੈਂ ਤਦੇ ਹੀ ਕਿਹਾ ਹੈਗਾ, ਤੁਸੀਂ ਅਪਲੋਡ ਕਰਿਓ, ਜ਼ਰੂਰ ਕਰਿਓ।
ਚਲੋ ਅੱਛਾ, ਚਲੋ ਫਿਰ ਕਰੋ, ਸਾਈਨ ਕਰੋ ਆਪਣਾ। ਦੁਕਾਨਦਾਰ ਦੀ ਜ਼ਿੰਮੇਵਾਰੀ ਹੈ।
ਦੁਕਾਨਦਾਰ ਦੀ ਜ਼ਿੰਮੇਵਾਰੀ ਹੈ ਨਾ ਸਰ।
ਇਹਦਾ ਮਤਲਬ ਇੱਕ ਕਸਟਮਰ ਆਇਆ, ਉਹਨੂੰ ਤੁਸੀਂ ਫੜਾਈ ਜਾਓ Expire. ਬਹੁਤ ਅੱਛੀ ਗੱਲ ਹੈ ਤੁਹਾਡੀ।
ਜਿਹੜੇ ਜਿਹੜੇ ਵੀ ਕਸਟਮਰ ਆਏ ਨਾ, ਅਜੇ ਤੱਕ ਕਿਸੇ ਕੋਈ Expire ਸਮਾਨ ਨਹੀਂ ਗਿਆ ਸਾਡਾ, ਅਜੇ ਤੱਕ ਨਹੀਂ ਕਿਸੇ ਕੋਈ ਵਾਪਸੀ ਨਹੀਂ ਆਇਆ Expire ਸਮਾਨ ਸਾਡਾ।
ਹਾਂ, ਸਾਡਾ ਜਾਂਦਾ ਹੀ ਨਹੀਂ ਹੈ।
ਜਿੰਨਾ ਗਿਆ ਸਾਰਾ ਜਾਇਜ਼ ਹੀ ਗਿਆ।
ਹਾਂ,
ਆਪਾਂ ਜਾਇਜ਼ ਹੀ ਪਾ ਕੇ ਜਦੋਂ ਵੀ ਵੇਚੀਦਾ ਨਾ, ਪਹਿਲੇ ਆਪ ਤਰੀਕ ਚੈੱਕ ਕਰਕੇ ਵੇਚੀਦਾ ਆਪਾਂ।
ਇਸੇ ਕਰਕੇ ਇੱਥੇ ਪਈਆਂ ਹੋਈਆਂ Expire ਨਾ ਕਰਾ, ਇਧਰ ਨੂੰ ਹੋ ਜਾ।
ਤੇ ਇੱਥੇ ਸਰ ਪਲੀਜ਼ ਦੀ ਗੱਲ ਨਹੀਂ ਹੈ, ਪਲੀਜ਼ ਦੀ ਗੱਲ ਨਹੀਂ ਹੈ ਸਰ। ਤੁਸੀਂ ਦੋ ਚੀਜ਼ਾਂ ਦੋ ਇੱਕ ਇੱਕ
ਬਸ ਕਹਿ ਤਾ ਯਾਰ।
ਇਹਨਾਂ ਖੋਲ ਕੇ ਰੱਖ।
ਬੋਤਲ ਸਰ ਸੌ ਸੌ ਰੁਪਏ ਦੀ ਇਹਦੀ ਵਾਪਸੀ ਜਾਂਦੀ ਹੈ ਤੇ ਨਵੀਂ ਆਉਂਦੀ ਹੈ। ਹੁਣ ਇਹਦੇ ਬਦਲੇ ਕੌਣ ਪੇ ਕਰੇਗਾ?
ਹਾਂ,
ਪੰਜਾਹ ਪੰਜਾਹ ਰੁਪਏ ਦਾ ਇੱਕ ਕੈਨ ਹੈਗਾ। ਤੁਸੀਂ ਇੱਕ ਖੋਲ ਕੇ ਵੇਖੋ ਜਿਹਦਾ ਉਹ ਹੈ।
ਹੁਣ ਇਹਦੀ ਤੇ ਵਾਪਸੀ ਜਾਣੀ ਸੀ, ਉਹ ਕਿੱਥੇ ਗਿਆ?
ਨਾ।
ਉਹਦੇ ਸਾਡੇ ਪੱਲੇ ਪੈ ਗਿਆ। ਤੁਸੀਂ ਤੇ ਲੀਗਲ ਐਕਸ਼ਨ ਲੈ ਲਿਆ ਆਪਣਾ।
ਹਾਂ, ਬਸ ਗੱਲ ਤਾਂ ਇਹ ਸੀ।
What about that
ਇਹ ਲੀਗਲ ਐਕਸ਼ਨ ਨਹੀਂ, ਮੈਂ ਨਹੀਂ, ਮੈਂ ਮੇਰੀ ਗੱਲ ਸੁਣਨਾ, ਮੈਂ ਤੈਨੂੰ ਕੀ ਕਹਿ ਰਿਹਾ ਕਿ ਜਦੋਂ ਚੀਜ਼ ਤੁਸੀਂ ਸਾਰੀ ਹੈ, ਇਹ ਤੁਹਾਡੀ ਦੁਕਾਨ ਹੈ, ਇਹਦੇ ਤੇ ਜਿਹੜੀ ਚੀਜ਼ ਡਿਸਪਲੇ ਹੋਏਗੀ, ਜਿਹੜੀ Expire ਹੋਏਗੀ, ਇਹ ਹਫਤੇ ਬਾਅਦ ਵਾਲੀ ਤੇ ਨਹੀਂ ਹੈ ਤੇ ਇੱਕ ਇੱਕ ਮਹੀਨਾ Expire ਹੈ।
sir, what about that? ਹੁਣ ਮੇਰੀ ਗੱਲ ਉਹ ਸਰ ਸਰ ਹਫਤੇ ਬਾਅਦ ਹਫਤੇ ਬਾਅਦ ਚੈੱਕ ਹੁੰਦੀ ਹੈ, ਹਫਤੇ ਬਾਅਦ ਚੈੱਕ। ਦੋ ਮਹੀਨੇ ਹੋ ਗਏ। ਉਹ ਤੇ ਸਰ ਲੱਗੀ ਕਿੱਥੇ ਆ, ਵੇਖੋ ਤੇ ਸਹੀ।
ਕਿੰਨੇ ਦੋ ਮਹੀਨੇ ਦੋ ਮਹੀਨੇ Expire ਹੋ ਗਏ।
ਉਹ ਸਰ ਲੱਗੀ ਕਿੱਥੇ ਆ, ਵੇਖੋ ਤੇ ਸਹੀ, ਪਿੱਛੇ ਲਾਈ ਦੀ ਆਪਾਂ।
ਕਿੱਥੇ ਪਿੱਛੇ ਕਿੱਥੇ ਆ? ਸਾਹਮਣੇ ਕਾਊਂਟਰ ਹੈ ਯਾਰ ਤੁਹਾਡਾ।
ਉਹ ਸਰ ਆ ਪਿੱਛੇ ਪਿੱਛੇ ਸਰ ਉਹ ਸਮਾਨ ਫਰੂਟ ਦਾ ਪਿਆ ਹੁੰਦਾ, ਉੱਥੇ ਕੋਈ ਬੋਤਲ ਨਹੀਂ ਰੱਖੀ ਤੇ ਉੱਥੇ ਅੰਬ ਉਂਬ ਪਕਾਣੇ ਹੁੰਦੇ ਆ।
ਭਾਜੀ ਕੋਈ ਬਾਕਸ ਯਾਰ, ਸਾਨੂੰ ਮੈਨੂੰ ਸਾਰੇ ਕੰਮ ਦਾ ਪਤਾ ਮੈਨੂੰ।
ਸਰ ਤੁਹਾਨੂੰ ਸਾਡੇ ਬਹੁਤ ਵਧੀਆ ਗੱਲ ਹੈ ਵਾਪਸੀ ਲੈਣ ਨੂੰ, ਉਹਦਾ ਸਰ ਨੇ ਜ਼ਿੰਮੇਵਾਰੀ ਚੁੱਕਣੀ ਹੈ ਕਿ ਰੀਅਲ ਵਾਲੇ ਦੋ ਮਹੀਨੇ ਬਾਅਦ ਆਉਂਦੇ।
ਮੈਂ
ਆਪਾਂ ਬਾਰ-ਬਾਰ ਕਿਹਾ ਕਿ ਭਾਈ ਲੈ ਕੇ ਜਾਓ, ਲੈ ਕੇ ਜਾਓ।
ਬ੍ਰਦਰ, ਮੈਂ ਬਾਰ-ਬਾਰ ਇੱਕੋ ਗੱਲ ਕਹਿ ਰਿਹਾ, ਜਦੋਂ ਕੋਈ ਚੀਜ਼ ਵਾਪਸੀ ਜਦੋਂ Expire ਹੋਣੀ ਹੁੰਦੀ ਹੈ, ਉਹਨੂੰ ਅਸੀਂ ਇੱਕ ਡੱਬੇ ਦੇ ਵਿੱਚ ਪਾ ਕੇ ਉਹਨੂੰ ਲਿਖਣਾ ਹੁੰਦਾ ਨੋਟ ਫਾਰ ਸੇਲ, ਨਾ ਕਿ ਕਾਊਂਟਰਾਂ ਦੇ ਉੱਤੇ ਲਗਾਉਣਾ ਹੁੰਦਾ। ਉਹ ਪਏ ਨਾ ਬਾਹਰ ਪਿੱਛੇ ਡੱਬੇ, ਇਦਾਂ ਹੀ ਕੋਈ ਡੱਬਾ ਲਗਾਓ।
ਉਹ ਸਰ ਜੀ ਉਹ ਫਰੂਟ ਦਾ ਸੈਕਸ਼ਨ ਜੇ, ਉਹ ਫਰੂਟ।
ਉਹ ਯਾਰ ਸੁਣ ਤੇ ਲੈ ਫਿਰ, ਤੂੰ ਤੂੰ ਸੁਣਨਾ ਤੇ ਚਾਹੁੰਦਾ।
ਸਾਡਾ ਨਾਮ ਹੈਗਾ ਬਿਹਾਰੀ ਲਾਲ ਫਰੂਟ ਸ਼ੋਪ, ਦੁਕਾਨ ਦਾ ਨਾਮ।
ਹਾਂਜੀ
ਹੁਣ ਜਿੱਦਾਂ ਇਹ ਪਿੱਛੇ ਪਏ ਹੋਏ ਕੈਨ, ਇਹ ਹੈਗੀ ਹਾਲ ਗੇਟ
ਕਿੱਥੇ ਹੈਗੀ ਦੁਕਾਨ ਹੈ?
ਹਾਂਜੀ
ਪੁਰਾਣੀ ਸਬਜ਼ੀ ਮੰਡੀ 'ਚ। ਅਤੇ ਜਿੱਦਾਂ ਹੁਣ ਇਹ ਵੇਖੋ ਕੈਨ ਪਏ ਹੋਏ ਜੇ, ਕੈਨ ਕਹਿੰਦੇ ਕਿ ਇਹ ਤੁਹਾਡੇ Expire ਹੈਗੇ। ਸਾਡੇ ਉਹ ਖਾਨੇ 'ਚ ਉਹ ਵੇਖੋ ਪਿੱਛੇ ਕਿਤੇ ਨਹੀਂ ਨਜ਼ਰ ਆਉਂਦਾ ਐਕਸਪਾਇਰੀ, ਨਾ ਉਹਨੂੰ ਕੋਈ ਚੀਜ਼ ਨੂੰ ਹੱਥ ਲੱਗਦਾ ਨਾ ਕੁਛ ਹੁੰਦਾ। ਕਿਉਂਕਿ ਸਾਡਾ ਸਰ ਵੇਖੋ ਜੇ ਆਪਾਂ ਵੇਚੀਏ, ਆਪਾਂ ਕਿਉਂ ਵੇਚੀਏ? ਸਾਡੇ ਜਦ ਕੰਪਨੀ ਹੀ ਮਾਲ ਵਾਪਸ ਲੈ ਰਹੀ ਹੈ, ਆਪਾਂ ਕਿਉਂ ਵੇਚੀਏ, ਤੁਸੀਂ ਦੱਸੋ। ਅਤੇ ਆਹ ਵੇਖਿਓ, ਆਹ ਜਿਹੜਾ ਇਹਨਾਂ ਨੇ ਨੁਕਸਾਨ ਕੀਤਾ, ਕਹਿੰਦੇ ਇਹ ਵੇਖੋ, ਕਹਿੰਦੇ ਐਕਸਪਾਇਰੀ ਹੈਗੀ ਹੈ ਫੈਬਰੀ ਦੋ ਹਜ਼ਾਰ ਛੱਬੀ। ਇਹ ਕਿਹੜੀ ਕਿਹੜੇ ਐਂਗਲ ਤੋਂ ਐਕਸਪਾਇਰੀ ਹੈਗੀ, ਦੱਸਿਓ ਯਾਰ।
ਸਰ, ਉਹ ਕਹਿੰਦੇ ਕਿ ਇਹਦੇ 'ਚ ਤੁਸੀਂ ਬਾਹਰ ਰੱਖਿਆ ਵਾ ਕਿ ਇਹਨੂੰ।
ਸਰ ਆਹ ਵੇਖੋ, ਆਪਾਂ ਮੰਨਦੇ ਕਿ ਆਹੋ ਸਰ, ਆਪਾਂ ਇੱਕ ਇੱਕ ਡੱਬੇ ਦੇ ਵਿੱਚ ਥੋੜ੍ਹਾ ਨਾ ਵੜੇ ਹਾਂ, ਜਿੱਦਾਂ
ਸਰ, ਉਹ ਕਹਿੰਦੇ
ਕਈ ਕਈ ਪੀਸਾਂ ਤੇ ਉੱਲੀ ਜੀ ਵੀ ਲੱਗੀ ਹੋਈ ਹੈ ਜੀ।
ਪਿੱਛੋਂ ਆਉਂਦੇ ਤਾਂ ਆਪਾਂ ਉੱਦਾਂ ਹੀ ਵਿੱਚ। ਸਰ ਮੈਂ ਮੰਨਦਾ ਤੁਹਾਡੀ ਗੱਲ, ਹੁਣ ਜਿੱਦਾਂ ਪੀਸ ਹੀ ਕੋਈ ਵਿੱਚ ਵੜਿਆ ਹੋਏਗਾ, ਆਪਾਂ ਵਿੱਚ ਥੋੜ੍ਹਾ ਨਾ ਵੜੇ ਡੱਬੇ ਦੇ। ਹੁਣ ਸਾਡਾ ਹੈਗਾ ਫਰੂਟ ਦਾ ਕੰਮ, ਠੀਕ ਹੈ, ਸਾਡਾ ਕੋਲਡ ਡਰਿੰਕ ਦਾ ਕੰਮ ਨਹੀਂ ਹੈਗਾ। ਹੁਣ ਕਈ ਸਾਨੂੰ ਰੱਖਣੀ ਪੈਂਦੀ ਹੈ ਮਜਬੂਰੀ ਕਰਕੇ, ਠੀਕ ਹੈ।
ਨਹੀਂ, ਅਫਸਰ ਵੱਲੋਂ ਅਫਸਰ ਵੱਲੋਂ ਕਿਹਾ ਗਿਆ ਵੀ ਇਹ ਚਾਰ ਡਿਗਰੀ ਤਾਪਮਾਨ 'ਚ ਅਹ, ਰੱਖਿਆ ਜਾਣਾ ਚਾਹੀਦਾ।
ਹੁਣ ਫਰੂਟ ਸਰ ਵੇਖੋ, ਮੇਰੀ ਗੱਲ ਸੁਣੋ, ਹੁਣ ਪਿੱਛੇ ਗਈਆਂ ਸਰਦੀਆਂ, ਹਾਲੇ ਗਰਮੀਆਂ ਆਈਆਂ ਹੀ ਆ। ਹੁਣ ਤੁਹਾਡੇ ਸਾਹਮਣੇ ਵੇਖੋ ਕਿੰਨੀ ਕੋਲਡ ਡਰਿੰਕ ਲੱਗੀ ਹੈ ਸਰ, ਉਹ ਵਿੱਚ ਹੀ ਇਮਲੀ ਅੰਦਰ ਰੱਖੀ ਹੈ। ਤੁਸੀਂ ਮੈਨੂੰ ਆਹ ਗੱਲ ਦੱਸੋ।
ਸਰ, ਨਾਲ ਐਨਰਜੀ ਡਰਿੰਕ ਦਾ ਵੀ ਸੀ, ਉਹ ਵੀ ਇਹਨਾਂ ਵੱਲੋਂ।
ਉਹ ਐਨਰਜੀ ਡਰਿੰਕ ਸਰ ਤੁਹਾਨੂੰ ਮੈਂ ਕਹਿੰਦੇ ਕੰਪਨੀ ਮਾਲ ਵਾਪਸ ਲੈ ਲੈਂਦੀ। ਹੁਣ ਸਰ ਅਗਲੇ ਚਾਰ ਮਹੀਨਿਆਂ ਬਾਅਦ ਆਉਣ, ਛੇ ਮਹੀਨਿਆਂ ਬਾਅਦ ਆਉਣ, ਹੁਣ ਸਾਡੇ ਤਾਂ ਮਾਲ ਇੱਥੇ ਪਿਆ ਰਹਿਣਾ, ਆਪਾਂ ਬਾਹਰ ਥੋੜ੍ਹਾ ਨਾ ਜਾ ਕੇ ਸੁੱਟ ਦੇਣਾ ਹੈ। ਉਹ ਕਹਿੰਦੇ ਤੁਸੀਂ ਉੱਧਰ ਰੱਖੋ, ਉੱਧਰ ਆਪਾਂ ਫਰੂਟ ਰੱਖੀਏ ਕਿ ਆਪਾਂ ਇਹ ਰੱਖੀਏ ਬੋਤਲ? ਤੁਸੀਂ ਮੈਨੂੰ ਇੰਨੀ ਗੱਲ ਦੱਸੋ।
ਹੁਣ ਇਹਨਾਂ ਵੱਲੋਂ ਤੁਹਾਡਾ ਕੀ ਕਿਹਾ ਗਿਆ ਇਹਨਾਂ ਵੱਲੋਂ?
ਇਹਨਾਂ ਵੱਲੋਂ ਸਾਡਾ ਜਿਹੜਾ ਇਹਨੇ ਜਿਹੜਾ ਇਹਨਾਂ ਨੇ ਨੁਕਸਾਨ ਕੀਤਾ ਵਾ, ਇਹ ਵੀ ਇਹ ਸਾਡਾ ਭਰਨ ਜਿਹੜਾ ਕੀਤਾ। ਉਹ ਤਾਂ ਕਹਿੰਦੇ ਸੀ ਮੈਂ ਭਰ ਦਾਂਗਾ, ਹੁਣ ਆਪ ਭੱਜ ਗਏ ਆ।
ਹੁਣ ਤੁਹਾਡਾ ਚਲਾਨ ਕੀਤਾ ਜਾਏਗਾ?
ਚਲਾਨ ਸਰ ਸਾਨੂੰ ਜਿਹੜਾ ਮਰਜ਼ੀ ਚਲਾਨ ਜਿੱਥੇ ਮਰਜ਼ੀ ਹੋਏ, ਸਾਨੂੰ ਕੋਈ ਟੈਨਸ਼ਨ ਨਹੀਂ ਹੈਗੀ, ਕਿਉਂਕਿ ਸਾਡਾ ਮਾਲ ਚੱਲ ਜਾਂਦਾ ਵਾਪਸੀ।
ਹੂੰ ਹੂੰ ਹੂੰ।
ਹੂੰ ਪਰ ਜਿਹੜਾ ਤੁਹਾਡਾ ਨੁਕਸਾਨ ਹੋਇਆ, ਕੀ ਸਮਝਦੇ
ਜਿਹੜਾ ਇਹਨਾਂ ਨੇ ਕੀਤਾ ਉਹ ਤਾਂ ਨੁਕਸਾਨ ਉਹ ਤਾਂ ਇਹਨਾਂ ਨੂੰ ਭਰਨਾ ਚਾਹੀਦਾ। ਉਹ ਆਪ ਭੱਜ ਗਏ ਆ। ਆਪ ਜਦੋਂ ਇਹਨਾਂ ਨੇ ਮੂੰਹ 'ਤੇ ਬੋਲਿਆ, ਹੁਣ ਉਹ ਆਪ ਭੱਜ ਗਏ ਆ। ਉਹਨਾਂ ਨੂੰ ਕਹੋ ਕਹੋ ਨਾ ਹੁਣ ਕਰੋ।
ਕਿ ਕਿੰਨ ਤੁਹਾਡੇ ਸਾਹਮਣੇ ਕਿੰਨੇ ਕੁ ਦਾ ਨੁਕਸਾਨ ਹੋਇਆ ਜੀ ਤੁਹਾਡੇ
ਸਾਡਾ ਹੋਇਆ ਅਠਤਾਲੀ ਸੌ ਦਾ।
ਇਹ ਵਿੱਚ ਪਾ ਕੇ ਰੱਖਣਾ ਸੀ।
ਅੜਤਾ ਹਾਂ ਅੜਤਾਲੀ ਸੌ ਦਾ ਸਾਰਾ ਕੈਨ ਕੂਨ ਮਿਲਾ ਕੇ ਅੜਤਾਲੀ ਸੌ ਦਾ ਨੁਕਸਾਨ ਹੋਇਆ। ਦੱਸੋ ਭਰੋਗੇ? ਇਹ ਤਾਂ ਖੋਲ ਕੇ ਚਲੇ ਗਏ ਆ। ਉੱਤੋਂ ਇਹਨਾਂ ਨੂੰ ਬੋਲਣ ਦੀ ਤਮੀਜ਼ ਨਹੀਂ ਹੈਗੀ, ਬੱਚਿਆਂ ਨਾਲ ਕਿੱਦਾਂ ਗੱਲ ਕਰਨ ਦੇ ਆ। ਫਿਰ ਜਦੋਂ ਆਪਾਂ ਬੋਲਣ ਦੇ ਅੱਗੋਂ ਤੇ ਅੱਗੋਂ ਕਹਿੰਦੇ ਕਿ ਨਹੀਂ, ਤੁਸੀਂ ਗਲਤ ਗੱਲ ਕਰਨ ਦੇ। ਮੈਨੂੰ ਕਿੱਦਾਂ ਕਹਿੰਦੇ ਤੂੰ ਬਹਿਸਣ ਦਿਆ, ਜਦ ਕਿ ਮੈਂ ਬਹਿਸ ਵੀ ਨਹੀਂ ਕੀਤੀ। ਮੈਂ ਇੱਕ ਇਹਨਾਂ ਨਾਲ ਗੱਲ ਕਰਨ ਦੀ, ਸਾਡਾ ਪਕਸ਼ ਨਹੀਂ ਰੱਖਣ ਦੇ।
ਅੱਜ ਤੁਹਾਡੇ ਅਫ- ਅਫਸਰ ਆਏ ਸੀ ਤੁਹਾਡੇ ਵੱਲੋਂ ਉਹ ਸਮਾਨ ਵਗੈਰਾ ਦਾ ਕੀ ਮਾਮਲਾ?
ਜਨਾਬ, ਅਸੀਂ ਇਮਲੀ ਦੇ ਡੱਬੇ ਸੀ। ਹਾਂ, ਮੇਰਾ ਨਾਮ ਆਸ਼ੂ ਆ, ਫਰੂਟ ਦੀ ਦੁਕਾਨ ਆਪਾਂ ਕਰਦੇ ਹਾਂ ਅਤੇ ਇਮਲੀ ਦੇ ਡੱਬੇ ਹੈਗੇ ਸੀ, ਸਾਨੂੰ ਨਹੀਂ ਪਤਾ ਸੀ ਕਿ ਉਹਨਾਂ ਦੇ ਅੰਦਰ ਕੀ ਹੈਗਾ।
ਨਾਮ ਦੱਸੋ ਭਾਈ ਆਪਣਾ ਪੂਰਾ। ਹਾਂਜੀ। ਹਾਂਜੀ।
ਉਹ ਵੱਡ ਬਾਹਰ ਡੇਟ ਲਿਖੀ ਸੀ ਦੋ ਹਜ਼ਾਰ ਪੰਜੀ ਅਤੇ ਆਪਾਂ ਉਹ ਉਹਨੂੰ ਉਹਨੂੰ ਸਮਝ ਕੇ ਹੀ ਵੇਚਣ ਡੇ ਸੀ।
ਅੱਛਾ ਜੀ।
ਜਦੋਂ ਗਾਹਕ ਨੇ ਲਾਂਭਾ ਦਿੱਤਾ,
ਸਰ, ਉਹਨਾਂ ਵੱਲੋਂ ਕਿਹਾ ਗਿਆ ਸੀ ਕਿ ਫ- ਉਹਨਾਂ ਉਹਨਾਂ ਦਾ ਕਹਿਣ ਦਾ ਮਤਲਬ ਕਿ ਫਰਿੱਜ ਵਗੈਰਾ 'ਚ ਰੱਖਣ ਦਾ ਸੀ, ਤੁਸੀਂ ਬਾਹਰ ਰੱਖਿਆ ਹੋਇਆ ਸੀ।
ਉਹ ਕਹਿੰਦੇ ਸੀ ਫਰਿੱਜ 'ਤੇ ਰੱਖੋ ਅਤੇ ਅਸੀਂ ਬਾਹਰ ਰੱਖਿਆ ਇਹ।
ਹਾਂਜੀ।
ਸਾਡੀ ਦੁਕਾਨਾਂ 'ਤੇ ਅੱਗ ਲੱਗੀ ਸੀ ਅਤੇ ਅੱਗ ਤੋਂ ਬਾਅਦ ਫਰਿੱਜ ਨਹੀਂ ਲਾ ਪਏ ਆਪਾਂ।
ਅੱਛਾ ਜੀ।
ਹੁਣ
ਨਹੀਂ, ਉਹਨਾਂ ਵੱਲੋਂ ਕਿਹਾ ਗਿਆ ਵੀ ਇਹ ਜਿਹੜੀ ਜ- ਜਿਹੜੀ ਹੈਗੀ ਸਾਡੀ ਪੈਕਿੰਗ ਸੀ, ਇਹ ਚਾਰ ਡਿਗਰੀ ਤਾਪਮਾਨ 'ਚ ਅ, ਰੱਖਣੀ ਚਾਹੀਦੀ ਹੈ, ਉਹ 'ਚ ਲਿਖਿਆ ਹੋਇਆ ਹੈਗਾ, ਪਰ ਤੁਸੀਂ ਗਰਮੀ 'ਚ ਹੀ ਬਾਹਰ ਹੀ ਰੱਖੀ, ਉਹ 'ਚ ਉੱਲੀ
ਉਹਨਾਂ
ਇਹ ਸਾਨੂੰ ਵੇਚਣ ਵਾਲਿਆਂ ਨੂੰ ਦੱਸਣਾ ਚਾਹੀਦਾ ਸੀ, ਸਾਨੂੰ ਉਹਨੇ ਸੁੱਚਾ ਸਿੰਘ ਨੇ ਨਹੀਂ ਦੱਸਿਆ।
ਲੱਗ। ਅੱਛਾ।
ਇਹਦਾ ਮੇਨ ਵਪਾਰੀ ਹੈਗਾ ਸੁੱਚਾ ਸਿੰਘ।
ਅੱਛਾ ਜੀ, ਹੁਣ ਤੁਸੀਂ ਉਹਨਾਂ ਨੇ ਤੁਹਾਡਾ ਚਲਾਨ ਵਗੈਰਾ ਕੱਟਿਆ ਜੀ?
ਉਹਨਾਂ ਨੇ ਸਾਡਾ ਚਲਾਨ ਕੱਟਿਆ ਅਤੇ ਉਹ ਸਵੇਰੇ ਆਉਣਾ ਉਹਨਾਂ ਨੇ, ਸਵੇਰੇ ਜਿਹਦੇ ਕੋਲ ਮਾਲ ਲਿਆ ਉਹਨਾਂ ਨਾਲ ਗੱਲ ਕਰਨਗੇ ਅਫਸਰ।
ਦੇਖੋ, ਸਾਨੂੰ ਅਹ, ਅਹ, ਇੱਕ WhatsApp ਦੇ ਉੱਤੇ ਮੀਡੀਆ ਦੇ ਥਰੂ ਪਤਾ ਲੱਗਿਆ ਸੀਗਾ ਕਿ ਜਿਹੜਾ ਇਮਲੀ ਦੇ ਵਿੱਚ ਇਸ਼ੂ ਆ ਰਿਹਾ, ਇਮਲੀ ਜਿਹੜੀ ਹੈ ਉਹ ਖਰਾਬ ਔਰ ਫੰਗਲ ਗਰੋਥ ਵਾਲੀ ਜਿਹੜੀ ਹੈ ਵੇਚੀ ਜਾ ਰਹੀ ਹੈ। ਸੋ ਇਸ ਦੇ ਮੁਤਲਕ ਅੱਜ ਅਸੀਂ ਇੱਥੇ ਅ, ਹਾਲ ਗੇਟ ਦੇ ਨੀਚੇ ਜਿਹੜੀ ਫਰੂਟ ਮੰਡੀ ਹੈ, ਉੱਥੇ ਅਸੀਂ ਸੈਂਪਲਿੰਗ ਕੀਤੀ ਸੀ। ਸੈਂਪਲਿੰਗ ਦੇ ਵਿੱਚ ਅਸੀਂ ਜਿਹੜੀ ਇੱਥੇ ਅੱਜ ਦੋ ਦੁਕਾਨਾਂ ਤੇ ਸੈਂਪਲਿੰਗ ਕੀਤੀ ਹੈ ਔਰ ਇੱਥੇ ਅਸੀਂ ਦੇਖਿਆ ਕਿ ਇਹਨਾਂ ਨੇ ਜਿਹੜੀ ਆ ਇਮਲੀ ਹੈ, ਇਮਲੀ ਦੀ ਜਿਹੜੀ ਅ, ਰੱਖ ਰਖਾਵ ਹੈ ਉਹ ਰੈਫਰੀਜਰੇਟਰ ਦੇ ਵਿੱਚ ਕਰਨੀ ਸੀ, ਦੋ ਤੋਂ ਚਾਰ ਡਿਗਰੀ ਸੈਲਸੀਅਸ ਦੇ ਉੱਪਰ ਰੱਖਣੀ ਸੀ, ਪਰ ਇਹਨਾਂ ਨੇ ਬੜੇ ਅ, ਮ, ਬਾਹਰ ਹੀ ਰੱਖਿਆ ਹੋਇਆ ਰੂਮ ਟੈਂਪਰੇਚਰ, ਜਿਸ ਕਰਕੇ ਉਹਦੇ ਵਿੱਚ ਜਿਹੜੀ ਹੈ ਫੰਗਲ ਗਰੋਥ ਹੋ ਗਈ ਹੈ ਔਰ ਜਿਹੜੀ ਸਾਰੀ ਇਮਲੀ ਹੈ ਖਰਾਬ ਹੋ ਗਈ ਹੈ।
ਸਰ, ਜੂਸ ਵਗੈਰਾ
ਅਸੀਂ ਅਸੀਂ ਸਾਰੀ ਜਿਹੜੀ ਇਮਲੀ ਹੈ ਉਸ ਨੂੰ ਡਿਸਟਰਾਏ ਕਰਕੇ ਔਰ ਜਿਹੜੇ ਦੇ ਸੈਂਪਲ ਹੈ ਉਹ ਲੈ ਲਏ ਆ।
ਸਰ, ਜੂਸ ਵਗੈਰਾ ਵੀ ਇੱਥੋਂ ਨਿਕਲਿਆ ਜੀ ਕੋਈ?
ਇੱਕ ਜਿਹੜੀ ਇਹ ਦੁਕਾਨ ਜਿਹੜੀ ਸੈਕਿੰਡ ਸ਼ਾਪ ਤੇ ਆਏ ਹਾਂ, ਇਹਦੇ ਉੱਤੇ ਜਿਹੜਾ ਅਸੀਂ ਕੁਛ ਐਨਰਜੀ ਡਰਿੰਕ ਔਰ ਜੂਸ ਜਿਹੜਾ ਹੈ, ਬੀਵਰੇਜਿਸ, ਉਹ ਐਕਸਪਾਇਰਡ ਨਿਕਲੇ ਆ। ਪੰਦਰਾਂ ਦੇ ਕਰੀਬ ਬੋਟਲਸ ਜਿਹੜੀਆਂ ਸੀ ਉਹ ਐਨਰਜੀ ਡਰਿੰਕ ਦੀਆਂ ਉਹ ਐਕਸਪਾਇਰਡ ਸੀ ਔਰ ਦਸ ਦੇ ਕਰੀਬ ਜਿਹੜੇ ਸੀ ਜੂਸ ਹੈ ਉਹ ਐਕਸਪਾਇਰਡ ਸੀ, ਉਹ ਅਸੀਂ ਸਾਰਾ ਡਿਸਟਰੋਏ ਕਰਾ ਦਿੱਤਾ।
ਇਹ ਇਹਨਾਂ ਗਲਤ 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 ਵੀ ਬੋਲ ਰਹੇ।
ਤੇ ਸਰ, ਜਿਵੇਂ ਤੁਹਾਡੇ ਨਾਲ ਜਿਵੇਂ ਗਲਤੀ ਵੀ ਨਹੀਂ ਆਪਣੀ ਮੰਨ ਰਹੇ ਤੇ ਰੂਟਲੀ ਗੱਲ ਕਰ ਰਹੇ ਤੁਹਾਡੇ ਨਾਲ ਇਹ ਵੀ ਐਕਸਪਾਇਰੀ ਮਾਲ ਮਿਲਣ ਦੇ ਬਾਵਜੂਦ ਵੀ।
ਦੇਖੋ ਜੀ, ਇਹਨਾਂ ਦਾ ਇਹ ਅ, ਦੇਖੋ, ਇਹ ਕਹਿੰਦੇ ਜੀ ਅਸੀਂ ਜੀ ਇਹ ਸੇਲ ਲਈ ਨਹੀਂ ਰੱਖਿਆ। ਹੁਣ ਤੁਸੀਂ ਦੇਖਿਆ ਹੋਏਗਾ ਕਿ ਇਹ ਸਾਰਾ ਇਹਨਾਂ ਨੇ ਪ੍ਰੋਪਰ ਆਪਣੇ ਸੇਲ ਕਾਊਂਟਰ ਦੇ ਉੱਤੇ ਲਗਾਇਆ ਹੋਇਆ ਹੈ ਔਰ ਜਿਹੜੀ ਵੀ ਚੀਜ਼ ਡਿਸਪਲੇ ਦੇ ਉੱਤੇ ਲੱਗੀ ਹੁੰਦੀ ਹੈ, that is for the sale. Even even ਅਗਰ ਕੋਈ ਐਸੀ ਚੀਜ਼ ਐਕਸਪਾਇਰਡ ਸਟੋਰ ਕਰਦੇ ਆ, ਉਹ ਵੀ ਆਫੈਂਸ ਹੈ as per the Food Safety Act, ਪਰ ਇਹਨਾਂ ਨੇ ਤੇ ਸੇਲ ਕਾਊਂਟਰ ਤੇ ਲਗਾਇਆ ਹੋਇਆ ਸੀ। ਬੜਾ ਸਮਝਾਉਣ ਦੀ ਕੋਸ਼ਿਸ਼ ਕੀਤੀ ਪਰ ਸਮਝਦੇ ਨਹੀਂ ਪਏ ਸੀ। ਚਲੋ, anyhow, that is a debatable part. ਅਸੀਂ ਤਾਂ ਐਜ਼ ਪਰ ਦਾ ਐਕਟ ਚੱਲਣਾ ਹੈ। ਸੋ ਅਸੀਂ ਜਿੰਨਾ ਵੀ ਸੀਗਾ ਉਹ ਕਰ ਦਿੱਤਾ ਹੈ, ਕਿਉਂਕਿ ਜਿਹੜਾ ਜਿਹੜੀ ਚੀਜ਼ Expire ਹੋ ਜਾਂਦੀ ਹੈ ਜਾਂ ਕੰਪਨੀ ਨੇ ਵਾਪਿਸ ਲੈਣੀ ਹੁੰਦੀ ਹੈ, ਉਹ ਇਹਨਾਂ ਨੇ ਸੇਲ ਕਾਊਂਟਰ ਤੋਂ ਉਤਾਰ ਕੇ ਔਰ ਇੱਕ ਪ੍ਰੋਪਰ ਜਾਂ ਤਾਂ ਉਹਨਾਂ ਨੇ ਇੱਕ ਬਾਕਸ ਬਣਾਇਆ ਹੁੰਦਾ ਜਿਹੜਾ ਕਿ ਨੋਟ ਫਾਰ ਸੇਲ ਬਾਕਸ ਬਣਿਆ ਹੋਣਾ ਚਾਹੀਦਾ, ਜਾਂ ਫਿਰ ਇੱਕ ਕਾਰਟੂਨ ਦੇ ਵਿੱਚ ਪਾ ਕੇ ਉਸ ਕਾਰਟੂਨ ਦੇ ਉੱਤੇ ਲਿਖਿਆ ਜਾਣਾ ਚਾਹੀਦਾ ਵੀ these are the these are the expired products, not for sale, but ਇਹੋ ਜਿਹਾ ਕੁਝ ਨਹੀਂ ਸੀ।
ਤੇ ਸਰ ਇਹਨਾਂ ਵੱਲੋਂ ਤਾਂ ਸਰ Expire ਮਾਲ ਜਿਹੜਾ ਫਿਰ ਉਹ ਕਾਊਂਟਰ ਤੇ ਹੀ ਲਗਾਇਆ ਗਿਆ ਗਾ, ਸਾਹਮਣੇ ਪਿਆ ਗਾ।
ਬਿਲਕੁਲ, ਇਸੇ ਲਈ ਅਸੀਂ ਡਿਸਟਰੋਏ ਕਰਾਇਆ ਜੀ ਸਾਰੇ ਦਾ ਸਾਰਾ, ਇਸੇ ਲਈ।
ਸਰ, ਮੈਂ ਚਲਾਨ ਵਗੈਰਾ ਕੱਟਤਾ ਇਹਨਾਂ ਦਾ?
ਬਿਲਕੁਲ ਜੀ ਬਿਲਕੁਲ, ਸੈਂਪਲ ਵੀ ਲੈ ਲਿਆ, ਚਲਾਨ ਵੀ ਕੱਢ ਦਿੱਤਾ।
ਜੀ।